ਉਹਨੂੰ ਫਿਰ ਚਲਾ ਦਿੰਦੇ ਆਪਾਂ ਇਹਨੂੰ, ਇਹਦਾ ਧੂੰਆਂ ਆਪਾਂ ਫਿਰ ਉਹ ਪਰੇ ਭਜਾ ਦਿੰਦੇ ਆ।
ਹਾਂ,
ਉਹਨਾਂ ਬੰਦ ਹਵਾ ਭਾਜੀ ਬਹੁਤ ਆ, ਤੁਸੀਂ ਖੜ ਕੇ ਚਲਾ ਕੇ ਦਿਖਾਵਾਂ, ਤੁਸੀਂ ਦੇਖੋਗੇ ਵੀ ਵਿੱਚ ਬੰਦ ਕਰ ਲਓ ਯਾਰ।
ਕਿੰਨੀ ਕੁ ਹਵਾ ਹੁੰਦੀ ਇਹਦੀ?
ਆਪਾਂ ਤਾਂ ਲਾਈਏ, ਸਿੱਧਾ ਫਾਇਰ ਕਰਦੇ ਆ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗ ਜੇ ਵੀ ਆਹ ਡਿਫੈਂਡ ਕਰ ਰਹੇ ਆ ਨਾ ਆਪਾਂ, ਤਾਂ ਉਹ ਜਿਹਨੂੰ ਟਾਰਗੇਟ ਕਰਦੇ ਆ, ਗੋਲੀ ਗਾਲੀ ਮਾਰ ਦਿੰਦੇ ਆ ਤੇ ਸਿੱਧੇ ਫਾਇਰ ਜਿਹੇ ਮਾਰਦੇ ਆ।
ਹਾਂ ਹਾਂ, ਹੂੰ ਹੂੰ,
ਗੋਲੀ ਤੋਂ ਡਰਦਾ, ਜਿਹੜੀ ਗੋਲੀ ਚਲਾ ਰਹੇ ਆ ਉਹ ਤੋਂ ਡਰ ਲੱਗਦਾ, ਇਹ ਉਹਨੂੰ ਵੀ ਰੋਕ ਲੈਂਦੀ ਹੈ ਕਿਉਂਕਿ ਕਾਫੀ ਹੈਵੀ ਹੈ ਇਹ।
ਹਾਂ ਹਾਂ। ਤੁਸੀਂ ਸਾਰੀ ਦਿਹਾੜੀ ਇੱਥੇ ਹੀ ਖੜਦੇ ਹੋ, ਡਰ ਨਹੀਂ ਲੱਗਦਾ?
ਬਾਈ ਡਰਨਾ ਕਾਹਤੋਂ ਆ ਯਾਰ, ਹੁਣ ਆਪਾਂ ਇਹ ਤਾਂ ਅੰਦੋਲਨ 'ਚ ਹੈ। ਜੰਤਰ ਦਾ ਬਾਈ ਹੁਣ ਇਹਦੇ ਥੋੜਾ ਸੀਕ੍ਰੇਟ ਹੈ ਜੰਤਰ ਦਾ, ਇਹਨਾਂ ਨੂੰ ਤਾਂ ਉਦੋਂ ਹੀ ਦੱਸਾਂਗੇ ਫਿਰ। ਅਸੀਂ ਤਾਂ ਸੋਚੀ ਬੈਠੇ ਆ ਵੀ ਇਹਨਾਂ ਦਾ ਮੋਰ ਬਣਾ ਕੇ ਭੇਜੂਗੇ ਇਹਨਾਂ ਦਾ।
ਹਾਂ। D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਹਰਿਆਣੇ ਵਾਲੇ ਪਾਸਿਓਂ ਲਗਾਤਾਰ ਅਥਰੂ ਗੈਸ ਦੇ ਗੋਲੇ ਆਉਂਦੇ ਨੇ, ਜਿਸਦਾ ਧੂੰਆਂ ਜਿਹੜਾ ਕਾਫੀ ਜ਼ਹਿਰੀਲਾ ਹੁੰਦਾ ਤੇ ਉਹ ਜਿਹੜੀ ਗੈਸ ਆ ਕਾਫੀ ਜ਼ਹਿਰੀਲੀ ਹੁੰਦੀ, ਅੱਖਾਂ ਦੇ ਵਿੱਚ ਪੈਂਦੀ ਆ। ਪਰ ਉੱਥੇ ਹੀ ਕਿਸਾਨਾਂ ਦੇ ਵੱਲੋਂ ਇੱਕ ਜੁਗਾੜ ਆ ਜਿਹੜਾ ਉਹ ਤਿਆਰ ਕੀਤਾ ਗਿਆ, ਜਿਹਦੀ ਹਵਾ ਕੀ ਵਾਪਸ ਜਿਹੜਾ ਧੂੰਆਂ ਉਹ ਪਿੱਛੇ ਨੂੰ ਮੋੜ ਦਿੰਦੀ ਹੈ। ਤਾਂ ਇਹ ਨੌਜਵਾਨ ਨੇ ਜਿਹੜੇ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿੱਥੋਂ ਆਏ ਨੇ। ਇਹ ਜਿਹੜਾ ਬਾਰਡਰ ਦੇ ਉੱਤੇ ਮੇਨ ਦੇ ਉੱਤੇ ਜਿਹੜਾ ਟਰੈਕਟਰ ਆ, ਇਹ ਸਾਰੀ ਦਿਹਾੜੀ ਉੱਥੇ ਹੀ ਖੜਦਾ ਹੈ। ਬਾਈ, ਕਿਹੜੀ ਜਗ੍ਹਾ ਤੋਂ ਆਏ ਹੋ
ਵੀਰ ਮੋਹਾਲੀ ਤੇ ਆਪਾਂ।
ਜੀ?
ਹਾਂਜੀ।
ਜਿਹੜਾ ਜੁਗਾੜ ਆ ਇਹ ਤੂੜੀ ਸੁੱਟਣ ਵਾਲਾ ਲੱਗਦਾ ਮੈਨੂੰ ਅੰਦਰ।
ਨਹੀਂ ਨਹੀਂ, ਤੂੜੀ ਵਾਲਾ ਨਹੀਂ ਵੀਰੇ, ਇਹਦੇ ਨਾਲ ਆਪਾਂ ਨਾ ਜੀਰੀ ਨਖਾਰੇ ਕਰਦੇ ਆ।
ਹਾਂ, ਅੱਛਾ,
ਇਹ ਵੀ 90 ਸਾਲ ਚ ਲਿਆ ਸੀਗਾ, ਹੁਣ ਤੁਸੀਂ ਦੇਖ ਲਓ ਇਹ ਹਿੱਲਿਆ ਪਿਆ ਹੈ, ਇਹਦੀ ਲੋੜ ਹੈ ਨਹੀਂ ਕਿਉਂਕਿ ਹੁਣ ਵਰਤਦੇ ਨਹੀਂ ਹੈਗੇ।
ਹਾਂ ਹਾਂ ਹਾਂ
ਆਹ ਸਾਰੇ ਹਿੱਲੇ ਵਾ ਤਾਰਾਂ ਤੁਰਾਂ ਜੀਆਂ, ਬਟ ਇਹ ਹੁਣ ਜਿਵੇਂ ਆ ਧੂੰਆਂ ਦਾ ਆ ਜਾਂ ਹੁਣ ਗੇਰ ਕਰੀ ਜਾਂਦੇ ਇੱਧਰ ਇਹ, ਉਹਨੂੰ ਫਿਰ ਚਲਾ ਦਿੰਦੇ ਆਪਾਂ ਇਹਨੂੰ, ਇਹਦਾ ਧੂੰਆਂ ਆਪਾਂ ਫਿਰ ਉਹ ਪਰੇ ਭਜਾ ਦਿੰਦੇ ਆ।
ਹਾਂ ਹਾਂ।
ਉਹਨਾਂ ਵੱਲ ਹਵਾ ਭਾਜੀ ਬਹੁਤ ਆ, ਤੁਸੀਂ ਖੜ ਕੇ ਚਲਾ ਕੇ ਦਿਖਾਵਾਂ, ਤੁਸੀਂ ਦੇਖੋਗੇ ਵੀ ਪਿੱਛੇ ਬੰਦ ਕਰ ਲਓ ਯਾਰ।
ਕਿੰਨੀ ਕੁ ਹਵਾ ਹੁੰਦੀ ਇਹਦੀ? ਹਾਂ ਹਾਂ
ਕਾਫੀ ਦੂਰ ਦਾ ਸਾਰਾ ਧੂੰਆਂ ਮਤਲਬ ਉੱਧਰ ਭੇਜ ਦਿੰਦਾ ਇਹ, ਜਿਹੜਾ ਸਾਨੂੰ ਉਰੇ ਨੁਕਸਾਨ ਹੁੰਦਾ ਧੂੰਏ ਦਾ ਨਾ, ਉਰੇ ਧੂੰਆਂ ਉਰੇ ਖੜਾ ਰਹਿੰਦਾ, ਉਹਨੂੰ ਮਿੰਟੋ ਮਿੰਟੀ ਸਾਫ਼ ਕਰਕੇ ਉਹ ਪਰੇ ਭਜਾ ਦਿੰਦਾ ਇਹ।
ਹਾਂ, ਹੂੰ ਹੂੰ। ਆਹ ਜੁਗਾੜ ਕਿੱਥੋਂ ਲਿਆਂਦਾ ਤੁਸੀਂ ਇਹ?
ਇਹ ਤਾਂ ਬਾਈ ਉਰੇ ਮਿਲ ਗਈ ਪਲੇਟ ਆਪਾਂ ਨੂੰ ਪਈ ਇਹਨਾਂ ਦੀ, ਤੇ ਇਹ ਸਿੱਧਾ ਹੁਣ ਰੱਬ ਜਾਣੇ, ਮੈਨੂੰ ਲੱਗਦੀ ਤਾਂ ਇਹਨਾਂ ਦੀ ਉਹ ਹੈ, ਪਰ ਸਾਨੂੰ ਉਰੇ ਪਈ ਸੀਗੀ, ਆਪਾਂ ਤਾਂ ਲਾਈਏ, ਸਿੱਧਾ ਫਾਇਰ ਕਰਦੇ ਆ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗ ਜੇ ਵੀ ਆਹ ਡਿਫੈਂਡ ਕਰ ਰਹੇ ਆ ਨਾ ਆਪਾਂ, ਤਾਂ ਉਹ ਜਿਹਨੂੰ ਟਾਰਗੇਟ ਕਰਦੇ ਆ, ਗੋਲੀ ਗਾਲੀ ਮਾਰ ਦਿੰਦੇ ਆ ਤੇ ਸਿੱਧੇ ਫਾਇਰ ਜਿਹੇ ਮਾਰਦੇ ਆ।
ਅੱਛਾ, ਕਿਹਨਾਂ ਦੀ ਹੈ ਇਹ? ਹਾਂ ਹਾਂ ਹਾਂ, ਹੂੰ ਹੂੰ,
ਤੇ ਆਪਾਂ ਨੇ ਕਿਹਾ ਯਾਰ ਵੀ ਚਲੋ ਫਿਰ ਬੰਦਾ ਨਹੀਂ ਤਾਂ ਡਰਦਾ ਹੀ ਆ ਭਾਜੀ, ਕਿਉਂਕਿ ਗੋਲੇ ਤੋਂ ਡਰਦਾ, ਜਿਹੜੀ ਗੋਲੀ ਚਲਾ ਰਹੇ ਆ ਉਹ ਤੋਂ ਡਰ ਲੱਗਦਾ, ਇਹ ਉਹਨੂੰ ਵੀ ਰੋਕ ਲੈਂਦੀ ਹੈ ਕਿਉਂਕਿ ਕਾਫੀ ਹੈਵੀ ਹੈ ਇਹ।
ਹਾਂ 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 ਹਾਂ।
ਇਹ ਘੱਟੋ ਘੱਟ ਵੀ ਕੁਇੰਟਲ ਦੀ ਹੋਊ।
ਤੁਸੀਂ ਸਾਰੀ ਦਿਹਾੜੀ ਇੱਥੇ ਹੀ ਖੜਦੇ ਹੋ, ਡਰ ਨਹੀਂ ਲੱਗਦਾ?
ਬਾਈ ਡਰਨਾ ਕਾਹਤੋਂ ਆ ਯਾਰ, ਹੁਣ ਆਪਾਂ ਇਹ ਤਾਂ ਅੰਦੋਲਨ 'ਚ ਹੈ।
ਹਾਂ,
ਹੁਣ ਸਾਨੂੰ ਐ ਵੀ ਯਾਰ ਜਿਹੜੇ ਸਾਡੇ ਭਾਈ ਖੜੇ ਆ ਉਰੇ, ਜਿਹਦੇ ਗੋਲੇ ਜਾਂ ਅੱਖਾਂ ਦਾ ਨੁਕਸਾਨ ਹੁੰਦਾ, ਕਿਸੇ ਨੂੰ ਦਮੇ ਦੀ ਪ੍ਰੋਬਲਮ ਆ ਜਾਂਦੀ ਹੈ, ਫਿਰ ਜੇ ਉਰੇ ਬੰਬ ਬੰਬ ਗਿਰਦਾ, ਆਪਾਂ ਧੂਏ ਨਾਲ ਜਿੱਦਾਂ ਹੋ ਸਕੇ ਆਪਾਂ ਪਾਸੇ ਕਰ ਦਿੰਦੇ ਆ, ਭਾਵੇਂ ਹਵਾ ਕਿੱਧਰ ਦੀ ਹੋਵੇ, ਆਪਾਂ ਉਰੇ ਨਹੀਂ ਰਹਿਣ ਦਿੰਦੇ, ਧੂੰਆਂ ਇੱਥੇ ਨਹੀਂ ਰਹਿਣ ਦਿੰਦੇ।
ਹੂੰ ਹੂੰ ਹੂੰ। ਇਹ ਟਰੈਕਟਰ ਵੀ ਤੁਸੀਂ ਵੱਖਰਾ ਜਿਹਾ ਜਿਹੜਾ ਤਿਆਰ ਕਰਾਇਆ ਵਾ, ਇਹ ਦਿਖਾ ਦਿਓ ਮਾੜਾ ਜਿਹਾ।
ਆ ਜਾਓ ਆ ਜਾਓ।
ਇਹ ਕਿਹੜਾ ਟਰੈਕਟਰ, ਕਿਹੜਾ ਇਹ?
ਬਾਈ, ਟਰੈਕਟਰ ਸਵਰਾਜ ਸੀਗਾ 735 ਇਹ।
ਹਾਂ।
ਇਹਦੇ ਚ ਆਪਾਂ ਨੇ ਇੱਕ ਤਾਂ ਇੰਜਣ ਕਰਾਤਾ ਜੀਸੀਬੀ ਦਾ। ਪਹਿਲਾਂ 35 HP ਦਾ, ਹੁਣ 80 HP ਦੇ ਕੋਲ ਚਲਾ ਗਿਆ ਜੀ ਇਹ। ਠੀਕ ਹੈ ਜੀ। ਗੇਅਰ ਬਕਸਾ ਤੇ ਪਿਛਲਾ ਹਿੱਸਾ ਇਹਨੂੰ ਵੱਡਾ ਕਰਾਤੇ ਆਪਾਂ ਨੇ, ਲਾਤਾ ਸਵਰਾਜ ਦਾ। ਪਹਿਲਾਂ 855 ਦਾ ਲੱਗਿਆ। ਟਾਇਰ ਵੀ ਵੱਡੇ ਪੈ ਗਏ ਇਹਨੂੰ 16 ਨੂੰ 28 ਦੇ, ਪਹਿਲਾਂ 12 ਨੰਬਰ ਆਉਂਦੇ ਸੀਗੇ। ਅਗਲੇ ਟਾਇਰ ਵੀ ਵੱਡੇ ਪਾਏ ਹੋਏ ਆ, ਅਲੋਏ ਪਾਏ ਹੋਏ ਆ ਤੇ ਵਧੀਆ ਪਰਫਾਰਮੈਂਸ ਕੰਮ ਕਰਦਾ ਯਾਰ ਇਹ। ਜ਼ੋਰ ਜ਼ੋਰ ਪੂਰਾ ਮਾਰਦਾ ਬਾਈ ਇਹ।
ਪੂਰਾ ਮਾਰਦਾ।
ਪੂਰੇ ਜ਼ੋਰ ਦੀ ਲੋੜ ਹੈ ਬਾਈ, ਜੇ ਕੋਈ ਖਿੱਚਣਾ ਖੁੱਚਣਾ ਪੈ ਗਿਆ ਇਹਦਾ। ਬਾਕੀ ਤੇਲ ਤੂਲ ਵੀ ਖੋਲ ਕੇ ਲੈ ਮਾੜਾ ਜਿਹਾ ਆਪਾਂ ਵੀ ਦਵੇ ਨਾ, ਪੂਰਾ ਕੰਮ ਕਰੂਗਾ ਜੀ ਬਾਈ ਜੇ ਮੌਕਾ ਮਿਲਿਆ ਇਹਨੂੰ। ਹਾਂਜੀ।
ਜਿਹੜੀ ਐਤਵਾਰ ਵਾਲੀ ਮੀਟਿੰਗ ਆ, ਉਹ ਤੋਂ ਬਾਅਦ ਫਿਰ ਜ਼ੋਰ ਦਿਖਾਏਂਗੇ?
ਹਾਂਜੀ ਬਾਈ, ਪੂਰਾ ਜ਼ੋਰ ਦਿਖਾਉਂਗੇ। ਕੋਈ ਚੱਕਰ
ਇਸ ਤੋਂ ਇਲਾਵਾ ਹੋਰ ਕੋਈ ਯੰਤਰ ਵੀ ਤਿਆਰ ਕਰੇ ਮੈਨੇ ਘਰੇ?
ਜੰਤਰ ਦਾ ਬਾਈ ਹੁਣ ਇਹਦੇ ਥੋੜਾ ਸੀਕ੍ਰੇਟ ਹੈ ਜੰਤਰ ਦਾ, ਇਹਨਾਂ ਨੂੰ ਤਾਂ ਉਧਰ ਹੀ ਦੱਸਾਂਗੇ ਫਿਰ। ਅਸੀਂ ਤਾਂ ਸੋਚੀ ਬੈਠੇ ਆ ਵੀ ਇਹਨਾਂ ਦਾ ਮੋਰ ਬਣਾ ਕੇ ਭੇਜੂਗੇ ਇਹਨਾਂ ਦਾ।
ਹੈ ਤਿਆਰੀ ਹੈ ਪੂਰੀ? ਦੇਖਿਆ ਉਧਰ ਕੀ ਸਿਸਟਮ ਆ, ਕਿਵੇਂ ਖਿੱਚਣਾ
ਹੋਇਆ, ਕੋਈ ਐਡੀ ਗੱਲਬਾਤ ਨਹੀਂ ਹੈਗੀ। ਬਸ ਗੱਲ ਇਹ ਹੈ ਵੀ ਜਿਹੜੇ ਸਲੀਆਂ ਇਹ ਸਿੱਧੀਆਂ ਗੋਲੀਆਂ ਮਾਰਨ ਲੱਗੇ ਨਾ, ਸਰਕਾਰ ਆਪਣੀ ਗਲਤ ਗੰਦੀ ਨੀਤੀ ਤੇ ਆਈ ਹੋਈ ਇਸ ਟਾਈਮ, ਇਹ ਬਾਈ ਸਿੱਧੇ ਫਾਇਰ ਮਾਰ ਰਹੇ ਹੈਗੇ।
ਜੇ ਕਿਸਾਨ ਆਗੂ ਹਰੀ ਝੰਡੀ ਦਿੰਦੇ ਨੇ, ਕਿੰਨੇ ਕ ਟਾਈਮ ਦੀ ਖੇਡ ਆ ਇਹ?
ਬਾਈ 2-3 ਘੰਟੇ ਦਾ ਕੰਮ ਹੈ ਯਾਰ ਇਹ। ਆਪਣੇ ਕੋਲੇ ਪੈਪ ਪੁੱਪ ਤਿਆਰ ਕਰ ਲਈਆਂ ਆਪਾਂ ਨੇ ਸਾਰਾ ਕੁਝ। ਮੈਂ ਫਿਰ ਆਪਾਂ ਇਹਨਾਂ ਨੂੰ ਮੌਕਾ ਹੀ ਨਹੀਂ ਮਿਲਣਾ।
ਠੀਕ ਹੈ, ਠੀਕ ਹੈ।
ਜਦੋਂ ਆਪਾਂ ਕੁਝ ਕਰੂਗੇ ਨਾ, ਇਹਨਾਂ ਨੂੰ ਮੌਕਾ ਨਹੀਂ ਮਿਲਣਾ ਫਿਰ।
ਬਸ ਠੀਕ ਹੈ।
ਹਾਂ, ਜੇ ਇਹਨਾਂ ਕੋਲ ਕੈਮੀਕਲ ਹੈ, ਸਾਨੂੰ ਵੀ ਪਤਾ ਵੀ ਕੈਮੀਕਲ ਦਾ ਸਿਸਟਮ ਹੈ।
ਠੀਕ ਹੈ, ਠੀਕ ਠੀਕ ਹੈ।
ਹੈ ਨਾ?
ਇਹ ਕਿਸਾਨ ਆਗੂ ਨੇ ਜਿਹੜੇ ਕਿ ਲਗਾਤਾਰ ਬਾਰਡਰ ਦੇ ਮੇਨ ਦੇ ਉੱਤੇ ਡਟੇ ਰਹਿੰਦੇ ਨੇ ਤੇ ਜਿਹੜੀ ਅੱਥਰੂ ਗੈਸ ਦੀ ਗੈਸ ਆਉਂਦੀ ਆ, ਉਹਨੂੰ ਵਾਪਸ ਜਿਹੜਾ ਉਧਰਲੇ ਪਾਸੇ ਮੋੜਦੇ ਨੇ। ਟਰੈਕਟਰ ਦੇ ਮਗਰ ਇੱਕ ਪੱਖਾ ਲਾਇਆ ਹੋਇਆ, ਕਈ ਤਰ੍ਹਾਂ ਦੇ ਯੰਤਰ ਨੇ ਜਿਹੜੇ ਇਹਨਾਂ ਨੇ ਤਿਆਰ ਕੀਤੇ ਹੋਏ ਨੇ। ਇਹਨਾਂ ਦਾ ਕਹਿਣਾ ਕਿ ਜਿਹੜਾ ਇਹਨਾਂ ਨੇ ਬੈਰੀਅਰ ਲਾਇਆ, ਸਾਡੇ 2-3 ਘੰਟੇ ਦਾ ਕੰਮ ਆ, ਉਹ ਤੋਂ ਬਾਅਦ ਜਿਹੜਾ ਅਸੀਂ ਇਹ ਪੱਟ ਕੇ ਗਾਹਾਂ ਲੰਘ ਜਾਂਗੇ ਜਦੋਂ ਸਾਨੂੰ ਕਿਸਾਨ ਆਗੂ ਜਿਹੜਾ ਹੁਕਮ ਕਰਨਗੇ। ਕੈਮਰਾਮੈਨ ਸ਼ੰਕਰ ਦੇ ਨਾਲ ਮੈਂ ਸੁਖਵੀਰ ਭੰਗੂ, ਸ਼ੰਭੂ ਬੈਰੀਅਰ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।